ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਢਿੱਲਵੇਂ ਤੇ ਜ਼ਿਲ੍ਹਾ ਬਰਨਾਲਾ, ਤੇ ਬਾਈ ਕੋਲ ਗਾਂ, ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੇ। ਬਾਕੀ ਲੈਂਦੇ ਹਾਂ ਬਾਈ ਤੋਂ ਆਪਾਂ ਡਿਟੇਲ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਭਰਾ ਆਪਣਾ?
ਬੂਟਾ ਸਿੰਘ ਬਾਈ।
ਪਿੰਡ ਜੀ?
ਢਿਲਮਾਈ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਨੰਬਰ ਦੱਸ ਦਿਓ ਜੀ।
81461।
ਠੀਕ ਹੈ ਜੀ।
80449 ਜੀ।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ।
81461 80449 ਜੀ।
ਹਾਂਜੀ, ਦੋ ਡਿਟੇਲ ਗਾਂ ਦੀ ਜੀ।
ਹਾਂਜੀ, ਦੂਜੇ ਸੂਏ ਸੂੰਦੇ ਵੀਰੇ ਬੈੜ ਇਹ।
ਠੀਕ ਹੈ ਜੀ।
ਹਾਂ, ਪਹਿਲਾ ਸੂਏ ਕੱਢਿਆ ਨੇ 20 ਤੋਂ 22 ਤੱਕ ਦੁੱਧ।
ਠੀਕ ਹੈ ਜੀ। ਠੀਕ ਹੈ।
ਤੇ ਹੁਣ ਐ ਲਾ ਲਓ ਵੀ ਘੱਟੋ ਘੱਟ 25 ਪਲੱਸ ਜਾਊ ਵੀਰੇ ਇਹ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਭਰਾ, ਥਣ ਥੁਣ ਲੰਮਾ ਥਣ ਲੱਗਿਆ ਵਾ ਜੀ। ਤੇ ਕਿੰਨੇ ਕੁ ਦਿਨ ਲੈ ਜੂ ਵੀਰੇ ਇਹ?
20 ਦਿਨਾਂ ਦੀ ਕੱਚੀ ਵੀਰੇ ਇਹ।
ਬਾਈ 20 ਦਿਨਾਂ ਦੀ ਕੱਚੀ, ਦੇਖ ਸਕਦੇ ਹੋ ਥਣ ਥੁਣ। ਬਾਈ ਕਹਿੰਦਾ ਪਿਛਲੀ ਵਾਰ, ਠੀਕ ਹੈ ਜੀ।
ਪੂਰੀ ਠੰਡੀ ਸੀਲ ਆ ਜੀ।
ਲੀਟਰ ਕੱਢਿਆ, ਹੁਣ ਤਾਂ ਵੱਧ ਹੀ ਦੂ ਪੂਰਾ, ਕੋਈ ਟੈਨਸ਼ਨ ਨਹੀਂ। ਤੇ ਮਾੜਾ ਜਿਹਾ ਖੋਲ ਕੇ ਦਿਖਾ ਦਿਓ ਜੀ। ਬਾਈ ਫੇਸਬੁੱਕ ਦੇਖ ਸਕਦੇ ਹੋ, ਮੂੰਹ ਚੰਗੀ ਤਰ੍ਹਾਂ ਕੁਆਲਿਟੀ। ਠੀਕ ਹੈ ਜੀ। ਪੱਠਿਆਂ ਦਾ ਕਰਕੇ ਵੀਰੇ।
ਤਾਂ ਖੜ ਜਾ ਬੈਕ।
ਬਾਈ ਪੱਠਿਆਂ ਦਾ ਕਰਕੇ ਥੋੜਾ ਖਿੱਚਦੀ, ਤਾਂ ਕਰਕੇ ਦੂਜੇ ਪਸ਼ੂ ਪੱਠੇ ਦੇ ਬੰਨੇ ਬਾਬਾ ਮੰਨਦੇ ਵੀਰੇ, ਦੇਖ ਸਕਦੇ ਹੋ ਜੀ। ਤੇ ਹਾਂਜੀ ਬਾਈ, ਵਪਾਰ ਦਾ ਕੰਮ ਵੀ ਕਰਦੇ ਜੀ?
ਹਾਂਜੀ ਵੀਰੇ, ਵਪਾਰ ਦਾ ਕੰਮ ਵੀ ਆ।
ਠੀਕ ਹੈ।
ਲੈਣ ਦੇਣ ਆਪਾਂ ਕੋਈ ਜੇ ਵੇਚਦਾ ਆਪਾਂ ਲੈ ਵੀ ਸਕਦੇ ਆ ਤੇ ਖਰੀਦਦੇ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਜੇ ਕੋਈ ਮਨ ਪਸੰਦ ਆ ਜਾ ਸਕਦਾ ਜੀ?
ਹਾਂ, ਇਹ ਲੈ ਜਾ ਸਕਦੇ।
ਬਾਈ ਦੇਖ ਸਕਦੇ ਹੋ, ਬਾਈ ਦਾ ਮਿੰਨੀ ਫਾਰਮ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ। ਦੇਖ ਸਕਦੇ ਹੋ ਬਾਈਆਂ ਦਾ ਕਾਰੋਬਾਰ ਵੀ ਹੈ, ਬੱਸੀਆਂ ਬੁੱਸੀਆਂ, ਠੀਕ ਹੈ ਜੀ, ਗਾਈਆਂ। ਤੇ ਬਾਈ ਦਾ ਵਪਾਰ ਦਾ ਕੰਮ ਆ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355 ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ, ਓਕੇ ਬਾਏ।